ਪਹਿਲਾਂ ਮੈਂ ਕਾਰਡਬੋਰਡ ਦੀਆਂ ਚੀਜ਼ਾਂ ਬਣਾਉਂਦਾ ਸੀ, ਟਰੈਕਟਰ ਹੋ ਗਿਆ, ਕਿਰਪਾਨ ਹੋ ਗਈ, ਗੱਡੀਆਂ ਹੋ ਗਈਆਂ। ਫਿਰ ਮੈਂ ਸੋਚਿਆ ਕੋਈ ਵੱਡਾ ਬਣਾਉਂਦੇ ਹਾਂ ਜਿੱਥੇ ਆਪ ਬਹਿ ਕੇ ਚਲਾ ਸਕੀਏ। ਮੇਰੇ ਪਾਪਾ ਕਹਿੰਦੇ ਹਨ ਕਿ ਤੂੰ ਐਂ ਕਰ, ਸਾਈਕਲ 'ਤੇ ਮੋਟਰ ਲਾ ਲੈ, ਮੋਟਰ 'ਤੇ ਮੰਗਾ ਲਈ ਹੈ ਅਤੇ ਆਪਾਂ ਵੱਖਰਾ ਕਰਦੇ ਹਾਂ। ਜਦੋਂ ਹੁਣ ਆਪਾਂ ਜਾਂਦੇ ਹੋਈਏ, ਮੁੜ ਕੇ ਬੰਦਾ ਵੇਖੇ ਕਿ ਆਹ ਚੀਜ਼ ਬਣਾਉਣੀ ਆਪਾਂ ਜੀ। ਕੰਪੀਟੀਸ਼ਨ 'ਤੇ ਜਾਣਾ ਸੀ ਸਕੂਲ ਵੱਲੋਂ, ਫਿਰ ਉੱਥੇ ਲੈ ਕੇ ਗਏ ਜੀ। ਉੱਥੇ ਆਪਾਂ ਫਸਟ ਇਨਾਮ ਜਿੱਤਿਆ, 5100 ਰੁਪਈਆ ਨਾਲੇ ਟਰੋਫੀ। ਉਹ ਚੰਡੀਗੜ੍ਹ ਯੂਨੀਵਰਸਿਟੀ ਉੱਥੇ ਗਏ ਸਾਂ, ਉੱਥੇ ਹੀ ਫਸਟ ਪ੍ਰਾਈਜ਼ ਜਿੱਤ ਕੇ ਆਏ ਹਾਂ ਜੀ। ਮੇਰਾ ਨਾਂ ਜੀ ਨਵਜੋਤ ਸਿੰਘ ਹੈ, ਆਪਣਾ ਤਲਵੰਡੀ ਮਲਿਕ ਪਿੰਡ ਹੈ ਜੀ ਆਪਣਾ, ਅਤੇ 10th class ਹੈ, ਹੈਰੀਟੇਜ ਪਬਲਿਕ ਸਕੂਲ 'ਚ ਪੜ੍ਹਦਾ ਹਾਂ ਜੀ ਮੈਂ।
ਤੁਸੀਂ ਇਹ ਸਾਈਕਲ ਬਣਾਇਆ, ਕੀ ਸੋਚ ਕੇ ਬਣਾਇਆ, ਕੀ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਤੁਸੀਂ ਇਹ ਸਾਈਕਲ ਤਿਆਰ ਕਰੋ?
ਇਹ ਸਾਈਕਲ ਬਣਾਇਆ ਜੀ ਮੈਂ ਪਹਿਲਾਂ ਤਾਂ ਜੀ ਮੈਂ ਸੋਚਿਆ ਹੀ ਸੀ ਕੁਝ ਕਿ ਆਪਾਂ ਕੁਝ ਕਰੀਏ, ਕਿਉਂਕਿ ਪਹਿਲਾਂ ਮੈਂ ਕਾਰਡਬੋਰਡ ਦੀਆਂ ਚੀਜ਼ਾਂ ਬਣਾਉਂਦਾ ਸੀ, ਟਰੈਕਟਰ ਹੋ ਗਿਆ, ਕਿਰਪਾਨ ਹੋ ਗਈ, ਗੱਡੀਆਂ ਹੋ ਗਈਆਂ, ਕਾਰਡਬੋਰਡ ਦੀਆਂ ਬਣਾਉਂਦਾ ਸੀ, ਪਰ ਉਹ ਟੁੱਟ ਜਾਂਦੀਆਂ ਸੀ। ਫਿਰ ਮੈਂ ਸੋਚਿਆ ਕੋਈ ਵੱਡਾ ਬਣਾਉਂਦੇ ਹਾਂ ਜਿੱਥੇ ਆਪ ਬਹਿ ਕੇ ਚਲਾ ਸਕੀਏ। ਫਿਰ ਜੀ ਮੈਂ ਆਹ ਸਾਈਕਲ ਬਣਾਇਆ। ਪਰ ਫਿਰ ਮੈਂ ਪਹਿਲਾਂ ਸਭ ਤੋਂ ਪਹਿਲਾਂ ਨਾ ਆਹ ਬੋਡੀ ਜਿਹੀ ਲੈ ਲਈ ਇਹਦੀ, ਅਤੇ ਆਹ ਪਾਈਪ ਸੀ ਆਪਾਂ ਕੋਲ, ਇਹ ਪਾਈਪ ਘਰ ਹੀ ਪਏ ਸਨ ਖਰਾਬ ਜੇ, ਠੀਕ ਹੈ, ਉਹਨਾਂ ਨੂੰ ਆਪਾਂ ਵੈਲਡ ਕਰ ਲਿਆ। ਵੈਲਡ ਕਰਕੇ ਉਸ ਤੋਂ ਬਾਅਦ ਆਹ ਸਾਈਕਲ ਆਪਣਾ ਪੁਰਾਣਾ ਲੈ ਲਿਆ ਸੀ, ਉਹਦਾ ਹੈਂਡਲ ਲਾ ਤਾ ਜੀ। ਹੈਂਡਲ ਲਾ ਕੇ ਉਹਦੇ ਟਾਇਰ ਪਾ ਕੇ ਫਿਰ ਆਪਾਂ ਕੋਲ ਮੋਟਰ ਰਹਿ ਗਈ ਸੀ ਕਿ ਮੋਟਰ ਕੀ ਲਗਾਈਏ। ਫਿਰ ਮੈਂ ਐਮਾਜੋਨ ਤੋਂ ਆਹ ਮੋਟਰ ਮੰਗਾਈ ਜੀ 3500 ਦੀ, ਠੀਕ ਹੈ ਜੀ। ਆਪਣੇ ਕੋਲ ਬੈਟਰੀਆਂ ਪਈਆਂ ਹਨ, ਸਪਰੇਅ ਵਾਲੇ ਪੰਪ ਦੀਆਂ ਬੈਟਰੀਆਂ, ਇਹ ਦੋ ਲਈਆਂ ਜੀ ਆਪਾਂ, ਇਹ ਦੋ ਬੈਟਰੀਆਂ ਖਰੀਦੀਆਂ। ਉਸ ਤੋਂ ਬਾਅਦ ਆਪਣੇ ਕੋਲ ਕੀ ਸਵਿੱਚ ਖਰੀਦਿਆ ਆਪਾਂ, ਹੋਰਨ ਵਾਸਤੇ ਬਟਨ ਖਰੀਦਿਆ, ਸਪੀਡੋਮੀਟਰ ਖਰੀਦਿਆ ਜੀ, ਫਿਰ ਇੰਡੀਕੇਟਰ ਲਗਾਏ ਜੀ ਇਹ 'ਚ। ਪਰ ਜਦੋਂ ਆਹ ਮੈਂ ਬਣਾਉਣ ਲੱਗਾ ਸੀ, ਮੇਰੇ ਪਾਪਾ ਕਹਿੰਦੇ ਹਨ ਕਿ ਤੂੰ ਐਂ ਕਰ, ਸਾਈਕਲ 'ਤੇ ਮੋਟਰ ਲਾ ਲੈ, ਮੋਟਰ 'ਤੇ ਮੰਗਾ ਲਈ ਹੈ। ਫਿਰ ਮੈਂ ਸੋਚਿਆ ਨਹੀਂ, ਸਾਈਕਲ 'ਤੇ ਨਹੀਂ ਮੋਟਰ ਲਾਉਣੀ, ਸਾਈਕਲ 'ਤੇ ਹਰੇਕ ਮੋਟਰ ਲਾ ਦਿੰਦਾ, ਕੋਈ ਵੀ ਜਵਾਕ ਬਣਾ ਲੇਗਾ, ਅਤੇ ਆਪਾਂ ਵੱਖਰਾ ਕਰਦੇ ਹਾਂ। ਜਦੋਂ ਹੁਣ ਆਪਾਂ ਜਾਂਦੇ ਹੋਈਏ, ਮੁੜ ਕੇ ਬੰਦਾ ਵੇਖੇ ਕਿ ਆਹ ਚੀਜ਼ ਬਣਾਉਣੀ ਆਪਾਂ ਜੀ। ਫਿਰ ਆਪਾਂ ਆਹ ਤਿਆਰ ਕੀਤਾ, ਆਹ ਮੋਟਰ 'ਤੇ ਪਿਆ ਸੀ, ਆਪਣੀ ਮੋਟਰ 'ਤੇ ਪੈਪ ਪਿਆ ਸੀ ਇਹ, ਫਿਰ ਆਪਾਂ ਐ ਪਲਾਸਟਿਕ ਦੇ ਉੱਤੇ ਚਾੜਤਾ ਸਾਈਕਲ ਦੇ ਉੱਤੇ, ਅਤੇ ਉੱਤੇ ਆਪਾਂ ਸੀਟ ਲਾਤੀ, ਸਾਰਾ ਕੁਝ ਵਰਕਿੰਗ ਹੈ ਹੁਣ ਜੀ। ਹੁਣ ਜਦੋਂ ਆਹ ਕੀ ਸਵਿਚ ਔਨ ਕਰਦੇ ਹਾਂ ਅਤੇ ਕਲੱਚ ਦੱਬਦੇ ਹਾਂ, ਜਦੋਂ ਕਲੱਚ ਛੱਡਾਂਗੇ ਜੀ ਉਦੋਂ ਸਾਈਕਲ ਆਪਣਾ ਚੱਲੂਗਾ।
ਇਹ ਕਲੱਚ ਕਿਵੇਂ ਬਣਾਇਆ ਹੋਇਆ ਤੁਸੀਂ? ਕਲੱਚ ਕੀ ਸੋਚ ਕੇ ਬਣਾਇਆ?
ਇਹ ਕਲੱਚ ਜੀ ਹੁਣ ਸ਼ੌਂਕ ਸੀ। ਆਹ ਦੇਖੋ ਜੀ, ਆਪਾਂ ਬਟਨ ਲਾਤਾ, ਸਵਿੱਚ ਲਗਾ ਤਾ ਇੱਕ, ਜਦੋਂ ਵੀ ਬ੍ਰੇਕ ਨੂੰ ਪ੍ਰੈਸ ਕਰਦੇ ਹਾਂ, ਆਹ ਬਟਨ ਔਫ ਹੋ ਜਾਂਦਾ, ਠੀਕ ਹੈ, ਆਪਣੀ ਮੋਟਰਸਾਈਕਲ ਰੁਕ ਜਾਏਗਾ। ਆਪਾਂ ਜਦੋਂ ਹੀ ਕਲੱਚ ਨੂੰ ਛੱਡਾਂਗੇ, ਉਦੋਂ ਹੀ ਮੋਟਰਸਾਈਕਲ ਆਪਣਾ ਭੱਜੇਗਾ ਜੀ।
ਇਹਦੀ ਸਪੀਡ ਕਿੰਨੀ ਹੈ ਬੇਟਾ?
ਸਪੀਡ ਇਹਦੀ 25-30 ਕਿਲੋਮੀਟਰ ਹੈ ਜੀ ਪਰ ਆਵਰ।
ਤੇ ਕਿੰਨਾ ਬੈਟਰੀ ਦਾ ਬੈਕਅਪ ਹੈਗਾ ਵਾ, ਕਿੰਨੇ ਕਿਲੋਮੀਟਰ ਚੱਲ ਸਕਦਾ?
ਇਹ ਇੱਕ ਫੁੱਲ ਚਾਰਜ 'ਤੇ ਹੀ 12 ਕਿਲੋਮੀਟਰ ਚੱਲ ਜਾਂਦਾ।
ਕੀ ਸੋਚ ਕੇ ਤੁਸੀਂ ਇੱਥੇ ਪਹੁੰਚੇ ਹੋ ਕਿ ਤੁਸੀਂ ਇਹ ਚੀਜ਼ ਬਣਾਓਗੇ? ਤੁਹਾਨੂੰ ਸਕੂਲ ਦੇ ਵਿੱਚ ਦੱਸਿਆ ਗਿਆ ਜਾਂ ਕਿਸ ਤਰੀਕੇ ਨਾਲ?
ਇਹ ਜੀ ਮੈਂ ਕੰਪੀਟੀਸ਼ਨ 'ਤੇ ਜਾਣਾ ਸੀ ਸਕੂਲ ਵੱਲੋਂ, ਅਤੇ ਮੈਡਮ ਪੁੱਛਦੇ ਆ, ਮੈਡਮ ਨੂੰ ਪਤਾ ਸੀ ਕਿ ਨਵਜੋਤ ਨੇ ਆਹ ਚੀਜ਼ ਬਣਾਈ ਹੈ, ਸਾਈਕਲ ਬਣਾਇਆ, ਅਤੇ ਮੈਡਮ ਨੇ ਮੈਨੂੰ ਬੁਲਾਇਆ। ਮੈਮ ਕਹਿੰਦੇ ਕੰਪੀਟੀਸ਼ਨ ਆ ਰਿਹਾ ਇੱਕ, ਉੱਥੇ ਜਾਣਾ ਆਪਾਂ ਭਾਈ ਗੁਰਦਾਸ ਕਾਲਜ ਦੇ ਵਿੱਚ। ਅਤੇ ਉੱਥੇ ਮੈਡਮ, ਮੈਂ ਕਿਹਾ ਕੋਈ ਨਹੀਂ, ਮੈਂ ਆਪਣਾ ਮੋਟਰਸਾਈਕਲ ਲੈ ਆਵਾਂਗਾ, ਕੋਈ ਨਹੀਂ, ਆਪਾਂ ਉੱਥੇ ਆਹ ਲੈ ਕੇ ਜਾਣਾ। ਮੈਡਮ ਕਹਿੰਦੇ ਠੀਕ ਹੈ ਜੀ। ਫਿਰ ਉੱਥੇ ਲੈ ਕੇ ਗਏ ਜੀ, ਉੱਥੇ ਆਪਾਂ ਫਸਟ ਇਨਾਮ ਜਿੱਤਿਆ, 5100 ਰੁਪਈਆ ਨਾਲੇ ਟਰੋਫੀ। ਪਹਿਲਾਂ ਮੈਂ ਇੱਕ ਵਾਰੀ ਬਣਾਇਆ ਸੀ, ਇਹ ਇੱਕ ਹਫ਼ਤਾ ਲੱਗ ਗਿਆ ਸੀ ਮਤਲਬ ਇਹਨੂੰ ਬਣਾਉਣ 'ਚ, ਪਰ ਇਹ ਵਰਕਿੰਗ ਨਹੀਂ ਕੀਤਾ। ਜਦੋਂ ਵੀ ਮੈਂ ਚਲਾਉਂਦਾ ਤਾਂ ਕਦੀ ਟਾਇਰ ਲੱਥ ਜਾਂਦਾ ਸੀ, ਕਦੀ ਬੈਰਿੰਗ ਟੁੱਟ ਜਾਂਦੇ ਹਨ, ਅਤੇ ਤਾਂ ਕਰਕੇ ਫਿਰ ਮੈਂ ਕਿਹਾ ਕੁਛ ਨਹੀਂ ਹੁੰਦਾ, ਹੁਣ ਕੋਸ਼ਿਸ਼ ਕਰ ਲੈ, ਫਿਰ ਬਣਾ ਕੇ ਛੱਡਾਂਗੇ ਆਪਾਂ। ਫਿਰ ਮੈਂ ਕੋਸ਼ਿਸ਼ ਕਰਦਾ ਰਿਹਾ ਅਤੇ ਫਿਰ ਮੈਂ ਬਣਾਇਆ, 2 ਹਫ਼ਤਿਆਂ ਨਾਲ ਇਹ ਬਣ ਗਿਆ ਪੂਰੀ ਮਿਹਨਤ ਨਾਲ। ਵੈਲਡਿੰਗ ਸੈੱਟ ਘਰੇ ਪਿਆ ਸੀ, ਆਪਾਂ ਵੈਲਡ ਕਰ ਕਰਕੇ ਅਤੇ ਸਾਰਾ ਕੁਝ ਐਂ ਬਣਾਉਂਦੇ ਰਹੇ, ਅਤੇ ਜਦੋਂ ਚੱਲਿਆ ਬਹੁਤ ਖੁਸ਼ੀ ਹੋਈ ਕਿ ਹਾਂ ਵੀ ਆਪਣੀ ਚੀਜ਼ ਚੱਲੀ ਹੈ, ਜਿਹੜੀ ਚੀਜ਼ ਹੈ ਉਹ ਆਪਣੀ, ਤੂੰ ਆਪ ਆਪਣੀ ਚੀਜ਼ ਉੱਤੇ ਬਹਿ ਕੇ ਉਹਨੂੰ ਚਲਾ ਰਿਹਾ। ਬਹੁਤ ਖੁਸ਼ੀ ਹੋਈ ਜਦੋਂ ਚੱਲਿਆ ਇਹ ਪਹਿਲੀ ਵਾਰ।
The best part, when I asked him that why the starting of bike is related to pressing the brakes, he explained that the modern engines, because if you press the ignition, then the bike will immediately take off. So to control that, he has additional feature of pressing a brake, and only then bike can start. And besides this, the further augmentation of technology or interface of new technology into this bike is, he is going to use solar panels so that the range of the bike, which is currently 12 kilometer, can be increased to say 50 kilometer, and speed also can be increased. Right now, the top speed of bike is around 22 to 23 kilometer per hour. The child is already very good into making various projects and all. And he won first prize in science project, which was conducted at Bhai Gurdas Engineering College. He won 5,100 rupees, made us proud, made his parents proud, made the entire school proud.